ਤੁਸੀਂ ਦੇਖ ਰਹੇ ਹੋ Bharat headline news ਤੇ ਨਕੋਦਰ ਦਰਪਣ ਤੋਂ ਲਾਈਵ ਰਿਪੋਰਟ। ਇਹ ਜੋ ਤੁਹਾਨੂੰ ਜਗ੍ਹਾ ਦਿਖਾ ਰਹੇ ਆ, ਮੁੰਡੀ ਚੋਲੀਆਂ ਤੋਂ ਸੜਕ ਆਉਂਦੀ ਹੈ ਜਿਹੜੀ ਲੋਹੀਆਂ ਨੂੰ ਜਾਂਦੀ ਹੈ ਨਲ ਵੇਈ ਦੀ ਹੋ ਕੇ। ਇਸ ਵੇਈ ਨੂੰ ਚਿੱਟੀ ਵੇਈ ਦੇ ਨਾਲ ਜਾਣਿਆ ਜਾਂਦਾ ਸੀ, ਜੋ ਕਿ ਅੱਜ ਕੱਲ੍ਹ ਕਾਲੀ ਹੋ ਚੁੱਕੀ ਹੈ। ਕਦੇ ਕਹਿੰਦੇ ਪਾਣੀ ਇਹਦਾ ਪੀਣ ਯੋਗ ਹੋਇਆ ਕਰਦਾ ਸੀਗਾ ਤੇ ਜੋ ਵੀ ਰਾਹੀ ਪਸ਼ੂ ਚਾਰਦੇ ਹੁੰਦੇ ਸੀ, ਉਹ ਸਾਰੇ ਇੱਥੋਂ ਪਾਣੀ ਪੀਂਦੇ ਹੁੰਦੇ ਸੀ। ਤੋ ਤੁਸੀਂ ਆਪ ਹੀ ਹਾਲਾਤ ਦੇਖੋ ਵਿਭਾਗ ਦੇ, ਡਰੇਨ ਵਿਭਾਗ ਦੇ ਜਾਂ ਅਫਸਰਾਂ ਦੇ ਅਣਗਹਿਲੀ ਲਾ ਲਓ, ਪੁਲ ਦੇ ਵਿੱਚ ਜਮਾਂ ਜਿਹੜੀ ਆ ਬੂਟੀ ਫਸੀ ਹੋਈ ਆ। ਇਸ ਬੂਟੀ ਫਸਣ ਦਾ ਕਰਕੇ ਸੜਕ ਦੇ ਸਾਹਮਣੇ ਜਿੱਧਰੋਂ ਤੁਸੀਂ ਆਉਂਦੇ ਦੇਖ ਰਹੇ ਹੋ ਮੋਟਰਸਾਈਕਲ, ਉਧਰੋਂ ਵੀ ਸੜਕ ਦੇ ਉੱਪਰ ਦੀ ਪਾਣੀ ਹੋਇਆ ਪਿਆ ਵਾ। ਤੇ ਦੂਸਰੇ ਪਾਸੇ ਜੇ ਦੇਖਿਆ ਜਾਵੇ, ਸਾਰੇ ਪਾਸੇ ਵੇਈ ਨੇ ਪਿੱਛੇ ਤੱਕ ਪਾਣੀ ਭਰ ਦਿੱਤਾ ਹੈ। ਸੋ ਪਾਣੀ ਜ਼ਿਆਦਾ ਹੋਣ ਦਾ ਕਾਰਨ ਇਸ ਕਲਾਲੀ ਦੀ ਮੇਨ ਇਸ ਬੂਟੀ ਦੀ ਵਜ੍ਹਾ ਹੈ। ਇਹ ਘੱਟੋ ਘੱਟ ਜਿਹੜੀ ਆ 2 ਤੋਂ 3 ਕਿਲੋਮੀਟਰ ਤੱਕ ਵੇਈ ਦੇ ਵਿੱਚ ਇਸੇ ਤਰ੍ਹਾਂ ਹੀ ਪੈਰ ਪਸਾਰ ਕੇ ਪਈ ਹੋਈ ਆ। ਸੋ ਅੱਜ ਜੇਸੀਬੀ ਮਸ਼ੀਨ ਆਈ ਸੀਗੀ, ਐਸਡੀਐਮ ਮੈਡਮ ਵੀ ਮੌਕੇ ਤੇ ਆਏ ਸੀਗੇ, ਉਹ ਥੋੜਾ ਜਿਹਾ ਜਿਹੜਾ ਨਿਕਾਸੀ ਪਾਣੀ ਦੀ ਕਰਵਾ ਕੇ ਇੱਥੋਂ ਗਏ ਆ, ਜੋ ਕਿ ਇਹਨੂੰ ਸਾਫ਼ ਕਰਵਾਇਆ ਗਿਆ। ਉਸ ਤੋਂ ਬਾਅਦ ਜੇ ਹੁਣ ਸੜਕ ਦੇਖੀ ਜਾਵੇ ਤਾਂ ਜਿਹੜੀ ਨਲ ਤੋਂ ਜਾਂ ਮੁੰਡੀ ਚੋਲੀਆਂ ਤੋਂ ਜਾਂ ਨਲ ਤੋਂ ਲੋਕ ਇੱਧਰ ਆਉਂਦੇ ਜਾਂਦੇ ਆ, ਸੜਕ ਦੇ ਉੱਤੋਂ ਲੰਘਣਾ ਬਹੁਤ ਮੁਸ਼ਕਲ ਹੋ ਗਿਆ, ਕਿਉਂਕਿ ਪੁਲ ਦੇ ਦੋਨਾਂ ਪਾਸਿਆਂ ਤੇ ਤਾਂ ਇੱਕ ਪਾਸੇ ਤਾਂ ਫੁੱਲ ਕਲਾਲੀ ਭਰ ਚੁੱਕੀ ਆ ਤੇ ਦੂਸਰੇ ਪਾਸੇ ਸੜਕਾਂ ਦੇ ਉੱਪਰ ਦੀ ਪਾਣੀ ਬਹੁਤ ਹੋ ਚੁੱਕਾ ਵਾ, ਜੋ ਕਿ ਸੜਕ ਤੋੜ ਦੇ ਤਕਰੀਬਨ ਕਿਨਾਰੇ ਤੇ ਹੋ ਚੁੱਕਾ ਵਾ, ਜੋ ਪੱਥਰ ਵਿੱਚੋਂ ਨਿਕਲ ਨਿਕਲੇ ਰੁੜੀ ਜਾ ਰਹੇ ਨੇ। ਹੋ ਸਕਦਾ ਕਿ ਜੇਕਰ ਥੱਲਿਓਂ ਮਿੱਟੀ ਨਿਕਲ ਆਈ, ਮਿੱਟੀ ਨਿਕਲਣ ਦੇ ਨਾਲ ਇਹ ਸੜਕ ਇੱਥੋਂ ਰੁੜ ਜਾਵੇ। ਦੇਖੋ ਸਾਹਮਣੇ ਮੋਟਰਸਾਈਕਲ ਜਾਂਦਾ, ਛੋਟੇ ਛੋਟੇ ਬੱਚੇ ਜਾਂਦੇ ਆ, ਲੋਕੀ ਮੋਟਰਸਾਈਕਲ ਰੋਕ ਕੇ ਤੁਰ ਕੇ ਵੇਜੀ ਉੱਧਰ ਲੰਘਦੇ ਪਏ ਆ। ਤੇ ਜਾਂ ਸਿਰਫ ਹੁਣ ਇਹੀ ਬੇਨਤੀ ਆ ਰਾਹਗੀਰਾਂ ਨੂੰ, ਸਿਰਫ ਉਹੀ ਇੱਧਰ ਲੰਘੇ ਜਿਹਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਬੇਫਜ਼ੂਲ ਦੇ ਗੇੜੇ ਇਸ ਰੋਡ ਤੇ ਨਾ ਕੱਢੇ ਜਾਣ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਹੁਤ ਵੇਈ ਦੇ ਵਿੱਚ ਵੱਧ ਚੁੱਕਾ ਵਾ, ਕਿਉਂਕਿ 1988 ਦੇ ਵਿੱਚ ਵੀ ਇਸੇ ਵੇਈ ਨੇ ਹੀ ਸਾਰੇ ਪਿੰਡ ਜਿਹੜੇ ਡੋਬੇ ਸੀਗੇ। 1988 ਦੇ ਵਿੱਚ ਵੀ ਇਸੇ ਵੇਈ ਦੇ ਪਾਣੀ ਨੇ ਹੀ ਸਾਰ ਲਿਆਂਦਾ ਸੀ। ਆਹ ਦੇਖੋ ਤੁਸੀਂ, ਲੋਕੀ ਪਾਣੀ ਦੇ ਵਿੱਚ ਦੀ ਲੰਘ ਰਹੇ ਨੇ, ਜਿਨ੍ਹਾਂ ਨੇ ਦੂਰ ਦੁਰਾਡਿਆਂ ਤੋਂ ਆਏ ਆ ਜਾਂ ਕਿਸੇ ਨੇ ਘਰਾਂ ਨੂੰ ਜਾਣਾ ਵਾ, ਵਾਪਸ ਜਾਣਾ ਵਾ। ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤੁਸੀਂ ਜੋ ਦੇਖ ਸਕਦੇ ਹੋ। ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਦਿਖਾ ਰਹੇ ਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ। ਇਹ ਸੜਕ ਜਿਹੜੀ ਆ ਮੁੰਡੀ ਚੋਲੀਆਂ ਨੂੰ ਆਉਂਦੀ ਆ ਲੋਹੀਆਂ ਤੋਂ ਨੱਲ ਪਿੰਡ ਵਿੱਚ ਹੋ ਕੇ, ਕਿਉਂਕਿ ਸੜਕ ਦੇ ਹਾਲ ਬਹੁਤ ਖਸਤਾ ਹੋ ਚੁੱਕੇ ਹਨ, ਟੁੱਟਣ ਦੇ ਕਿਨਾਰੇ ਹੈ। ਸੋ ਆਹ ਜੋ ਸਾਹਮਣੇ ਤੁਸੀਂ ਸਫੈਦਾ ਵੇਖ ਰਹੇ ਸੀ ਮੋਟਰਸਾਈਕਲ ਖੜਾ, ਇੱਥੋਂ ਵੀ ਪਿਛਲੇ ਸਾਲ 2023 ਦੇ ਵਿੱਚ ਸਾਡੇ ਮੁੰਡੀ ਚੋਲੀਆਂ ਦਾ ਇੱਕ ਨੌਜਵਾਨ ਜੋ ਪਾਣੀ ਦੀ ਲਪੇਟ ਵਿੱਚ ਆ ਗਿਆ ਸੀ ਤੇ ਜਿਸ ਨੂੰ ਪਾਣੀ ਆਪਣੇ ਨਾਲ ਵਹਾ ਕੇ ਲੈ ਗਿਆ। ਕਈ ਦਿਨਾਂ ਬਾਅਦ ਉਸ ਦੀ ਫਿਰ ਲਾਸ਼ ਪਾਣੀ ਉੱਪਰ ਤੈਰਦੀ ਮਿਲੀ ਸੀ। ਸੋ ਸਾਰਿਆਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਜਿੰਨਾ ਵੀ ਇਸ ਪਾਣੀ ਤੋਂ ਗੁਰੇਜ਼ ਕੀਤਾ ਜਾਂਦਾ, ਪਾਣੀ ਤੋਂ ਦੂਰ ਰਹਿਣ। ਕੋਈ ਸ਼ੇਖੀ ਨਹੀਂ ਪਾਣੀ ਦੇ ਅੱਗੇ, ਕਿਉਂਕਿ ਪਤਾ ਨਹੀਂ ਕੁਦਰਤੀ ਕੋਈ ਗੱਲਬਾਤ ਅਣਹੋਣੀ ਹੋ ਜਾਵੇ, ਫੇਰ ਕਹਿਣਾ ਰੱਬ ਦਾ ਕਹਿਰ ਆ। ਇਸ ਲਈ ਸੋ ਜਿੰਨਾ ਵੀ ਪਾਣੀ ਤੋਂ ਦੂਰ ਰਿਹਾ ਜਾਂਦਾ, ਰਿਹਾ ਜਾਵੇ। ਦੇਖੋ ਸੜਕ ਟੁੱਟਣ ਦੇ ਕਿਨਾਰੇ ਆ, ਪਰ ਜਿਹੜੇ ਲੋਕ ਕੰਮਾਂ ਕਾਰਾਂ ਤੇ ਗਏ ਉਹਨਾਂ ਨੇ ਆਪਣੇ ਘਰਾਂ ਨੂੰ ਆਉਣਾ ਤਾਂ ਜ਼ਰੂਰ ਆ। ਸੋ ਪਾਣੀ ਵਿੱਚ ਦੀ ਲੰਘਣ ਦੀ ਕੋਸ਼ਿਸ਼ ਕਰਦੇ ਹੋਏ ਜਿੱਧਰ ਵੀ ਨਿਗਾਹ ਮਾਰੋਗੇ ਚਾਰ ਚੁਫੇਰੇ ਪਾਣੀ ਆ। ਇਹ ਪਾਣੀ ਜੋ ਸੜਕ ਸਾਡੇ ਨਵਾਂ ਪਿੰਡ ਖਾਲੇਵਾਲ ਤੋਂ ਪੁਲ ਤੋਂ ਹੋ ਕੇ ਜਿੰਨਾ ਵੀ ਪਾਣੀ ਫੁੱਲ ਭਰਿਆ, ਇਹਦੇ ਵਿੱਚ ਸੈਂਕੜੇ ਪਿੰਡਾਂ ਦੀਆਂ ਜ਼ਮੀਨਾਂ ਸੀ, ਜਿਵੇਂ ਕਿ ਨਵੇਂ ਪਿੰਡ ਖਾਲੇਵਾਲ, ਸੰਧੂਪੁਰ ਦੀ ਜ਼ਮੀਨ ਆਉਂਦੀ ਆ, ਜਲਾਲਪੁਰ ਕਲਾਂ ਦੀ ਜ਼ਮੀਨ ਆਉਂਦੀ ਆ ਤੇ ਸ਼ੇਰਗੜ੍ਹੀ ਦੀ ਜ਼ਮੀਨ ਆਉਂਦੀ ਆ, ਉਸ ਤੋਂ ਅੱਗੇ ਰਾਈਵਾਲ ਦੀ ਕੁਛ ਜ਼ਮੀਨ ਆਉਂਦੀ ਆ, ਸਰਦਾਰ ਵਾਲੇ ਦੀ ਜ਼ਮੀਨ ਆਉਂਦੀ ਆ, ਜਲਾਲਪੁਰ ਖੁਰਦ ਦੀ ਕੁਛ ਜ਼ਮੀਨ ਆਉਂਦੀ ਆ ਤੇ ਨੱਲ ਪਿੰਡ ਦੀ ਜ਼ਮੀਨ ਆਉਂਦੀ ਆ, ਰਾਈਵਾਲ ਦੀ ਜ਼ਮੀਨ ਆਉਂਦੀ ਆ, ਫਿਰ ਅੱਗੇ ਇਸ ਤੋਂ ਨਸੀਰਪੁਰ ਮਢਾਲਾ ਛੰਨਾ ਦੀ ਜ਼ਮੀਨ ਆਉਂਦੀ ਆ ਤੇ ਮਢਾਲੇ ਪਿੰਡ ਤੋਂ ਜ਼ਮੀਨ ਵਿੱਚ ਆਉਂਦੀ ਆ, ਜਿਸ ਦੇ ਕਿ ਪਾਣੀ ਨੇ, ਇਸ ਵੇਈ ਨੇ, ਸਾਰੇ ਪਿੰਡਾਂ ਦੇ ਵਿੱਚ ਪਾਣੀ ਨੇ ਜਿੰਨੇ ਪਿੰਡਾਂ ਦੀ ਜ਼ਮੀਨ ਆ, ਝੋਨੇ ਲੱਗੇ ਸੀ, ਲੋਕਾਂ ਦੀਆਂ ਫਸਲਾਂ ਸੀ, ਸਾਰੀਆਂ ਹੀ ਤਬਾਹ ਕਰ ਦਿੱਤੀਆਂ ਹਨ, ਜੋ ਸਾਰੀਆਂ ਹੀ ਬਹੁਤ ਹੀ ਨੁਕਸਾਨੀਆਂ ਗਈਆਂ ਹਨ। ਸੋ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਅਜੇ ਵੱਧਦਾ ਪਿਆ ਵੇਈ ਦੇ ਵਿੱਚ, ਕਿਉਂਕਿ ਜੋ ਸਤਲੁਜ ਦਾ ਪਾਣੀ ਆ ਉਹ ਬਿਲਕੁਲ ਇੱਕ ਜਗ੍ਹਾ ਤੇ ਟਿਕਿਆ ਹੋਇਆ ਵਾ। ਸਤਲੁਜ ਦਾ ਪਾਣੀ ਘਟਣਾ ਸ਼ੁਰੂ ਹੋਇਆ, ਪਰ ਵੇਈ ਦਾ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਸੋ ਇਹ ਤੁਹਾਨੂੰ ਰਿਪੋਰਟ ਅਸੀਂ ਜ਼ੀਰੋ ਗਰਾਊਂਡ ਤੋਂ ਦਿਖਾ ਰਹੇ ਹਾਂ। ਮੈਂ ਬਲਦੇਵ ਸਿੰਘ ਔਲਖ, ਜੋ ਇਸ ਮੌਕੇ ਲਾਈਵ ਤੁਹਾਨੂੰ ਇਹ ਤਸਵੀਰਾਂ ਨੱਲ ਮੁੰਡੀਆਂ ਚੋਲੀਆਂ ਪੁਲ ਤੋਂ ਦਿਖਾ ਰਿਹਾ ਹਾਂ।